ਉਹ ਕਹਿੰਦਾ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਕੀ? ਰੂੰ ਉਹ ਦਿਲ ਫੁੱਫੜ ਦਾ ਡੋਲ ਗਿਆ, ਵਿੱਚ ਵਸ ਗਈ ਏ ਤੂੰ।
ਰੂ।
ਕੜਾਹੇ, ਪ੍ਰਾਂਤ, ਢੱਕਣ, ਟੱਬ, ਜੱਗ, ਲੈ ਤਾਂ ਸਾਰੇ ਕੁਝ ਪੂਰਾ ਹੋ ਗਿਆ।
ਹੋ ਗਿਆ, ਹੋ ਗਿਆ।
ਢੱਕਣ ਕਿੰਨੇ ਤੇ ਭਲਾ?
ਢੱਕਣ ਤਿੰਨ।
ਵੈਸੇ ਤਾਂ ਦੋ ਲਿਖੇ ਹੋਏ ਨੇ ਯਾਰ।
ਓ ਲੈ, ਕਿਹੜੀਆਂ ਗੱਲਾਂ ਕਰਦਾ ਜੋਰੇ?
ਹਾਂ।
ਇੱਕ ਤੂੰ ਬੈਠਾ ਨਹੀਂ ਮੇਰੇ ਸਾਹਮਣੇ।
ਓਏ ਓਏ ਓਏ, ਤੂੰ ਮੂੰਹ ਤੇ ਖਾ ਲੇਗਾ, ਰਹਿਣ ਦੇ। ਹਾਂ, ਥਾਲ ਥਾਲ ਵੀ ਹੋ ਗਏ ਪੂਰੇ।
ਓ ਜੋਰੇ।
ਹਾਂ।
ਇੱਕ ਜਰਾ ਚਮਚੇ ਘੱਟ ਨੇ।
ਚਮਚੇ?
ਹਾਂ।
ਚਮਚੇ ਕਿੰਨੇ ਕੁ ਘੱਟ ਨੇ?
ਓਏ ਆਹੀ ਥੋੜੇ ਜਿਹੇ ਘੱਟ ਨੇ ਯਾਰ, ਮੈਨੂੰ ਲੱਗਦਾ ਗੁੰਮ ਹੋ ਗਏ ਕਿਤੇ।
ਓਏ ਇੰਨੇ ਕੁ ਤਾਂ ਇਹ ਲੀਡਰਾਂ ਲੂਡਰਾਂ ਦੀਆਂ ਰੈਲੀਆਂ ਦੀ ਵਗ ਜਾਂਦੇ ਹੁੰਦੇ ਨੇ। ਓਏ ਨਾਲੇ ਨਾ ਆ ਗਰੀਬ ਬੰਦੇ ਦੀ ਯਾਰ ਜੂਨ ਕੋਈ ਨਹੀਂ ਹੁੰਦੀ ਆ, ਕਦੇ ਪਹਿਲਾਂ ਭਾਂਡੇ ਲਿਆਉਣ ਦੀ ਫਿਕਰ, ਫਿਰ ਛੱਡਣ ਦੀ ਫਿਕਰ।
ਹੋਰ ਜੋਰੇ ਯਾਰ।
ਹਾਂ।
ਆਹ ਦੇਖ ਲੈ, ਕਦੇ ਮਠਿਆਈ ਵਾਲੇ ਨੂੰ ਪੈਸੇ ਦੇਣੇ ਪੈਂਦੇ ਨੇ, ਕਦੇ ਟੈਂਟ ਵਾਲੇ ਨੂੰ। ਹਲੇ ਤਾਂ ਹੋਰ ਆ ਗਵਾਂਢੀ ਰੁੱਸ ਗਏ ਮੇਰੇ ਨਾਲ, ਕਹਿੰਦੇ ਸਾਨੂੰ ਭਾਜੀ ਘੱਟ ਦਿੱਤੀ ਸੋਨੇ।
ਹਾਂ। ਓਏ ਤਾਂ ਹੀ ਹੁੰਦੇ ਨੇ ਯਾਰ, ਵਿਆਹਾਂ ਦਾ ਪੰਗਾ ਬਹੁਤ ਹੁੰਦਾ ਹੈ। ਓਏ ਅੱਜ ਫੁੱਫੜ ਨਹੀਂ ਦੇਖਿਆ ਯਾਰ।
ਓਏ ਫੁੱਫੜ ਕਿਵੇਂ ਦਿਖ ਜੂ?
ਹਾਂ।
ਤਾਜ਼ਾ ਤਾਜ਼ਾ ਤਾਂ ਵਿਆਹ ਹੋਇਆ, ਉਹਦਾ ਈਦ ਦਾ ਚੰਦ ਬਣੂ ਹੁਣ।
ਸਹੀ ਗੱਲ ਹੈ, ਸਹੀ ਗੱਲ ਹੈ।
ਉਹ ਨਾਲੇ ਜੋਰੇ ਯਾਰ, ਕੀ ਕਰਦਾ ਤੂੰ? ਆਹ ਸੱਤ ਵਾਰੀ ਗਿਣ ਲੈ, ਮੈਂ ਗਿਣਨ ਨਹੀਂ ਦਿੰਦਾ ਗਲਾਸ। ਹੁਣ ਨਾ ਭੁੱਲਿਓ।
ਉਹ ਗਿਣ ਲੈ, ਗਿਣ ਲੈ। ਉਹ ਆ ਗਿਆ ਫੁੱਫੜ। ਫੁੱਫੜ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਰਿਆ ਨਹੀਂ ਫਿਰ ਤੁਹਾਨੂੰ, ਸਰਿਆ ਨਹੀਂ ਜੱਬ ਛੇੜੇ ਬਿਨਾਂ ਹੈ।
ਹਾਂ, ਚਮਚੇ, ਥਾਲ, ਦੇਗੇ, ਢੱਕਣ ਪੂਰੇ ਹੋ ਗਏ।
ਓਏ ਢੱਕਣਾ, ਓਏ ਢੱਕਣਾ, ਉਹ ਤੁਹਾਡੇ ਢੱਕਣ ਨਾਲ ਕੀ ਰਿਸ਼ਤੇਦਾਰੀ ਕੱਢੀ ਐ ਮੈਂ? ਆ ਜੱਬ ਛੇੜ ਕੇ ਰੱਖਤਾ ਮੈਨੂੰ। ਉਹ ਬੁਲਾਇਆ ਤਾਂ ਸੀ ਤੁਹਾਨੂੰ ਉਹ ਬਲਾ ਨੂੰ ਭਜਾਉਣ ਵਾਸਤੇ, ਉਹ ਤੁਸੀਂ ਮੂੜਾ ਮਰਤਾ ਮੇਰੇ ਨਾਲ ਦਾ।
ਲੈ ਕਰ ਲੋ ਘਿਓ ਨੂੰ ਭਾਂਡਾ। ਚੰਗਾ ਤਾਂ ਫੁੱਫੜ ਜੀ ਤੁਹਾਡਾ ਅਸੀਂ ਨੇ ਵਿਆਹ ਕਰਾਤਾ, ਵੀ ਸਾਨੂੰ ਆਏ ਤੀ ਵੀ ਇਕੱਲੇ ਕਹਿਰੇ ਰਹਿੰਦੇ ਨੇ ਵਿਚਾਰੇ, ਕਿੱਥੇ ਅੱਖਾਂ ਫੂਕਦੇ ਨੇ ਹਨੇਰੇ 'ਚ।
ਆ ਨਾਲੇ ਆ ਸੁਰਗਵਾਸੀ ਭੂਆ ਨੂੰ ਨਾ ਜਾ ਕੇ ਉੱਪਰ ਕੀ ਉਹ ਕਰੋਗੇ, ਮੂੰਹ ਦਿਖਾਓਗੇ ਵੀ ਮੈਂ ਐਂ ਆ ਗਿਆ?
ਸਾਰੀ ਜ਼ਿੰਦਗੀ ਦਾ ਤਾਂ ਮੈਨੂੰ ਡੰਡ ਛੇੜਤਾ ਨਾ, ਡੰਡ ਤਾਂ ਛੇੜਤਾ ਸਾਰੀ ਜ਼ਿੰਦਗੀ ਦਾ ਮੈਨੂੰ।
ਹੂੰ। ਵਿਆਹ ਕਰਤਾ, ਹਲੇ ਆਪਾਂ ਨੂੰ ਤਾਨੇ ਮਿਹਣੇ ਦਿੰਦਾ, ਦੇਖ ਲੈ ਫੁੱਫੜ ਕਿਹੋ ਜਿਹਾ।
ਵਾਹ ਫੁੱਫੜਾ, ਤੂੰ ਤਾਂ ਅੱਜੇ ਬਦਲ ਗਿਆ।
ਚੰਗੀਆਂ ਰਿਸ਼ਤੇਦਾਰੀਆਂ ਨੇ, ਚੰਗੀਆਂ ਰਿਸ਼ਤੇਦਾਰੀਆਂ ਕੱਢੀਆਂ ਨੇ। ਓਏ ਜਵਾਨੋ, ਆਪ ਤਾਂ ਪਵਾ ਲੀਆਂ ਛਾਂਪਾਂ ਹੈ, ਆ ਮੇਰੀ ਜ਼ਿੰਦਗੀ ਵਾਸਤੇ ਛੇੜਤਾ ਡੰਡ ਤੁਸੀਂ ਨੇ ਹੈ।
ਓਏ ਯਾਰ ਆਪਾਂ ਭਾਂਡੇ ਗਿਣ ਲੈ ਯਾਰ, ਫੁੱਫੜ ਤਾਂ ਹੀ ਕਹਿੰਦਾ।
ਉਹ ਯਾਰ ਕੀ ਕਰਦੇ ਹੋ, ਅੱਠਵੀਂ ਵਾਰੀ ਗਿਣਨੇ ਪੈਣਗੇ।
ਦੇਗਾ, ਕੜਾਹੇ, ਪਰਾਂਤ, ਢੱਕਣ, ਡੋਂਗੇ, ਟੱਬ, ਜੱਗ, ਚਮਚੇ, ਥਾਲ।
ਗਿਣ ਲਓ,
ਉਹ ਡੋਰੀਆਂ ਨਹੀਂ, ਮਤਲਬ ਡੋਰੀਆਂ ਰਹਿ ਗਈਆਂ, ਡੋਰੀਆਂ।
ਗਿਣ ਲਓ ਆਪਦੇ।
ਕਰ ਲੈ, ਕਰ ਲੈ।
ਕਣ
ਆ ਗਈ ਲੈ, ਮੈਂ ਤਾਂ ਜਾਣਾ ਬਈ।
ਉਹ ਬਹਿ ਜਾਓ, ਬਹਿ ਜਾਓ,
ਬਹਿ ਜਾ ਫੁੱਫੜ ਆ, ਤੁਸੀਂ ਬੈਠ ਜਾਓ, ਬੈਠ ਜਾਓ।
ਬਹਿ ਜਾਓ ਜੀ।
ਲੈ ਦੇਖ ਲੈ, ਉਹ ਵਗ ਗਿਆ ਤੁਹਾਡਾ ਫੁੱਫੜ ਤਾਂ। ਮੈਂ ਤਾਂ ਆਈ ਸੀ ਚੱਲ ਬੈਠ ਕੇ ਗੱਲਾਂ ਬਾਤਾਂ ਕਰਾਂਗੇ, ਪਰ ਇਹ ਤਾਂ ਮੈਨੂੰ ਦੇਖ ਕੇ ਮੱਥੇ ਦੀ ਉੜੀਆਂ ਪਾ ਲੈਂਦਾ।
ਓਏ ਕੀ ਦੱਸੀਏ ਜੀ, ਸਾਡਾ ਫੁੱਫੜ ਬੜਾ ਸੰਗਾਊ ਸੁਭਾਅ ਦਾ ਵਿਚਾਰਾ, ਸੰਗਦਾ ਸੋਥੋਂ। ਕੋਈ ਗੱਲ ਨਹੀਂ, ਹੌਲੀ ਹੌਲੀ ਖੁੱਲ ਜੂਗਾ।
ਨਾ ਵਿਆਹ ਤੋਂ ਬਾਅਦ ਕਾਹਦੀ ਸ਼ਰਮ?
ਉਹ ਵਿਚਾਰਾ ਜਵਾਕ ਮੱਤ ਹੈ, ਹੌਲੀ ਹੌਲੀ ਹੋ ਜੂ, ਖੁੱਲ ਜੂਗਾ।
ਨਾਲੇ ਕੱਲਾ ਕਹਿਰਾ ਰਹਿੰਦਾ ਸੀ, ਕੋਈ ਗੱਲ ਨਹੀਂ।
ਹਾਂ ਹਾਂ
ਆ ਨਾਲੇ ਤੁਸੀਂ ਮੇਰਾ ਚੁੰਨੀ ਚੜਾਵਾ ਜਿਹਾ ਕਰਕੇ ਬਸ ਇੱਕ ਫਾਹਾ ਹੀ ਵੱਢਤਾ। ਮੈਂ ਤਾਂ ਸੁਣਿਆ ਵਿਆਹ 'ਚ ਰਸਮਾਂ ਰਿਵਾਜਾਂ ਵੀ ਕਰਦੇ ਹੁੰਦੇ ਆ, ਪਰ ਆਹ ਦੇਖ ਲਓ ਅਗਲੇ ਦਿਨ ਹੀ ਕੀ ਹਾਲ ਆ।
ਓਏ ਹਾਂ ਓਏ, ਓਏ ਕੰਗਣਾ ਵੀ ਖੜਿਆਵਾਂਗੇ, ਛਟੀਆਂ ਵੀ ਖੜਿਆਵਾਂਗੇ, ਸਾਰੇ ਰੀਤੀ ਰਿਵਾਜ ਪੂਰੇ ਕਰਾਂਗੇ। ਆਖਰ ਨੂੰ ਆ ਡਲੇ ਵਰਗੀਆਂ ਛਾਪਾਂ ਪਾਈਆਂ ਨੇ ਅਗਲੀ ਨੇ।
ਹਾਂ, ਸਹੀ ਗੱਲ ਹੈ।
ਹਾਂ ਓਏ ਤੈਂ ਤਾਂ ਭਾਂਡਿਆਂ 'ਚ ਅਲਝਾ ਲਿਆ ਮੈਨੂੰ।
ਲੈ ਚਲੋ ਫਿਰ ਹੁਣ ਆਪਾਂ ਉਹ ਕਰੀਏ, ਛਟੀਆਂ ਖੇਡੀਏ।
ਅੱਜ ਚੱਲੀਏ ਪਤੰਦਰ, ਆਪਾਂ ਛਟੀਆਂ ਦਾ ਪ੍ਰਬੰਧ ਕਰਦੇ ਆਂ।
ਓਏ ਫੁੱਫੜ ਆਪਣਾ
ਫੁੱਫੜ ਇੱਥੇ ਹੀ ਫਿਰਦਾ ਹੋਊਗਾ ਕਿਤੇ ਖੋਲੀਆਂ 'ਚ ਹੱਥ ਮਾਰਦਾ।
ਆ, ਹਾਂ ਹਾਂ ਹਾਂ, ਉਹ ਸੱਚ, ਉਹ ਖੁੱਲੀਆਂ ਉੱਥੇ ਉਹ।
ਐਂ ਕਰ, ਮੈਂ ਕਰਦਾ ਢੋਲੀ ਦਾ ਇੰਤਜ਼ਾਮ, ਤੂੰ ਫੁੱਫੜ ਨੂੰ ਮਨਾ ਕੇ ਲਿਆ।
ਚੱਲ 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 ਚੱਲ। ਨਾ ਆਪਾਂ ਦੋਨੀ ਲਿਆਵਾਂਗੇ, ਆਪਾਂ ਦੋਨੀ।
ਚੱਲ ਫਿਰ ਚੱਕ ਭਾਂਡੇ, ਚੱਕ ਭਾਂਡੇ ਫਿਰ।
ਚਲੋ ਚਲੋ ਚਲੋ। ਉਹ ਫੁੱਫੜ ਜੀ,
ਹਾਂ,
ਇੱਥੇ ਕੀ ਕਰ ਰਹੇ ਹੋ?
ਡੰਗਰ ਪਸ਼ੂ ਵੀ ਸਾਹਮਣੇ ਨੇ ਬਈ।
ਛੜੀਆਂ ਕੌਣ ਖੇਡੂਗਾ?
ਕਿਹੜੀਆਂ ਛਟੀਆਂ? ਮੈਂ ਨਹੀਂ ਖੇਡਦਾ ਖੂਡਦਾ ਕੁਛ,
ਆਏ ਕਿਵੇਂ ਨਹੀਂ ਖੇਡਦੇ, ਅਸੀਂ ਤਾਂ ਖੜਿਆ ਕੇ ਹਟਾਂਗੇ।
ਨਹੀਂ ਖੇਡਦਾ।
ਹਾਂ
ਸਾਰੀਆਂ ਹੀ ਤੁਹਾਡੀਆਂ ਪੁੱਗਣਗੀਆਂ ਹੁਣ।
ਓਏ, ਇਹ ਵਿਆਹ ਵੇਲੇ ਮੰਨਿਆ ਸੀ।
ਐਂ ਕਰ, ਇਹਦੀ ਲਾ ਫਿਰ।
ਐਂ ਆ ਲਿਖੋ, ਆ ਲਿਖ, ਐ ਐ।
ਉਹ ਤੁਸੀਂ ਜਮੀ ਧੱਕਾ ਕਰਨ ਲੱਗੇ ਪਏ ਮੇਰੇ ਸਾਰੀਆਂ ਗੱਲਾਂ।
ਤੇਰੀ।
ਓਏ ਆ ਲੈ ਗਏ ਚੱਕ ਕੇ, ਨੀ ਤੂੰ ਹੀ ਵਿਚਾਰਾ ਜੀਤੋ।
ਉਹ ਚਲੋ, ਉਹ
ਰੋਕ ਕੇ ਜੋਰੇ ਬੋਲੀ ਦਾ ਪਾ ਦੇ।
ਬਾਈ ਬੋਲੀਏ ਪਾਊਗਾ ਪਹਿਲਾਂ, ਬਾਈ ਬੋਲੀਏ ਪਾਊ।
ਬਈ ਤੂੰ ਸੁਣਾ ਯਾਰ।
ਕੀ ਕਹਿੰਦੇ ਨੇ? ਊਰੀ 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 ਨਦੇ ਢੱਲੇ ਅਜੇ ਹੇਠ। ਇੱਕ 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 ਮੇਰੇ ਕੋਲ, ਇੱਕ ਮੇਰੇ ਕੋਲੇ ਬੋਲੀ।
ਸੁਣਾ ਬਈ, ਤੂੰ ਵੀ ਕੱਢ।
ਉਹ ਕਹਿੰਦਾ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਰੂਹ, ਉਹ ਦੜ ਫੁੱਫੜ ਦਾ ਡੋਲ ਗਿਆ, ਵਿੱਚ ਵਸ ਗਈ ਏ ਤੂੰ।
ਕੀ ਰੂ ਇਹ
ਇੱਕ ਬੋਲੀ, ਇੱਕ ਬੋਲੀ ਹੋਰ, ਇੱਕ ਬੋਲੀ ਹੋਰ।
ਲੱਛਣ ਦੇਖ ਲੈ, ਲੱਛਣ ਇਹਨਾਂ ਦੇ ਲੱਛਣ।
ਉਹ ਫੁੱਫੜ ਜੀ, ਅੱਜ ਤਾਂ ਜਮੀ ਨਾ ਬੋਲੋ ਤੁਸੀਂ, ਮਸਾ ਦਿਨ ਆਇਆ ਮੈਨੂੰ।
ਹਾਏ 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 ਹਾਏ, ਮਸਲਾ ਦੇਣਾ ਏ ਛਟੀਆਂ ਦਾ। ਲੈ ਚਲੋ ਚਲੋ, ਹੁਣ ਆਪਾਂ ਵੀ ਐਂ ਕਰੋ, ਛਟੀਆਂ ਖੇਡੋ।
ਚੱਲ ਚੱਲ ਜੋਰੇ ਚੱਲ।
ਕਰੋ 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 ਕਰੋ। ਲਓ ਬਈ,
ਲਓ ਜੀ, ਤੁਸੀਂ ਟੇਕੋ ਮੱਥਾ, ਮੈਂ ਲੈ ਕੇ ਨਾ ਛਟੀਆਂ।
ਹਾਂ ਟੇਕੋ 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 ਮਤ। ਉਹ ਲਿਆ ਬਈ ਹਿੰਮਤ ਨਾਲ ਛਟੀਆਂ।
ਉਹ ਲਿਆਓ ਲਿਆਓ ਬਈ ਹਿੰਮਤ ਨਾਲ, ਉਹ ਲਿਆਓ ਲਿਆਓ। ਉਹ ਆ ਜਾ ਆ ਜਾ ਯਾਰ, ਫੜਾ ਦੇ ਹੁਣ ਫੁੱਫੜ ਨੂੰ, ਫੁੱਫੜ ਨਹੀਂ ਭਾਜੂਗਾ ਯਾਰ।
ਉਹ ਫੁੱਫੜ ਜੀ ਇੱਧਰ ਆ, ਆ ਚੱਕੋ।
ਇਹਨਾਂ ਨੇ ਬੜਾ ਠੱਠ ਕਰਿਆ ਮੈਨੂੰ, ਸਾਰਾ ਦਿਨ ਤੰਗ ਕਰਦੇ ਨੇ ਇਹ। ਤੇਰੇ ਨਾਲ ਤਾਂ ਖੇਡੂੰਗਾ ਫੇਰ ਛਟੀਆਂ ਮੈਂ, ਪਹਿਲਾਂ ਇਹਨਾਂ ਨੂੰ ਦੇਖਾਂ। ਆ ਫੜੀ ਮਾੜਾ ਜਿਹਾ।
ਓਏ ਆ ਉਹ ਕੀ, ਓਏ ਆ ਕੀ?
ਓਏ ਛਟੀਆਂ
ਹਾਏ ਓ ਜੋਰੇ, ਓਏ ਆ ਫੁੱਫੜ ਨੇ ਕਿਹੜਾ ਟੇਸ਼ਨ ਫੜ ਲਿਆ ਓਏ, ਉਹ ਪਤੰਦਰ ਨੇ ਮਾਰ ਦੇ ਜਿਵੇਂ।
ਓਏ ਛੱਟੀਆਂ ਜਿਹਦੇ ਨਾਲ ਖੇਡਣੀ ਤੇ ਉਹਦੇ ਨਾਲ ਤਾਂ ਛੱਡੀਆਂ ਨਹੀਂ ਖੇਡਦਾ, ਆਪਣੇ ਉਹੀ ਪੁੜੇ ਲਾਲ ਕਰ ਰੱਖੇ ਨੇ ਯਾਰ।
ਹੋਰ ਯਾਰ, ਓਏ ਐਂ ਕਰ, ਇਹ ਤੋਂ ਬਦਲਾ ਤਾਂ ਲੈਣਾ ਪਊਗਾ। ਕੋਈ ਗੱਲ ਨਹੀਂ, ਹਲੇ ਕੰਗਣਾ ਖੜਿਆਵਾਂਗੇ, ਉੱਥੇ ਪੁੱਛੂੰ ਫੁੱਫੜ ਦਾ ਹਾਲ ਮੈਂ।
ਹਾਂ ਆਹੋ, ਚੱਲ ਚੱਲੀਏ ਯਾਰ ਘਰੇ।
ਚੱਲ ਫਿਰ ਆ ਜਾ, ਖੜਿਆ ਤੇ ਇਹਨਾਂ ਦਾ ਸਾਡੇ। ਲੈ ਬਈ, ਤੇਰੇ ਸਾਰੇ ਚਾਅ ਪੂਰੇ ਕਰਤੇ ਅਸੀਂ ਨੇ, ਆਹ ਸਟੀਆਂ ਵੀ ਖੜਿਆ ਤੀਆਂ। ਹੁਣ ਤੂੰ ਐਂ ਕਰ, ਬਾਹਲੀ ਭੁੱਖ ਲੱਗੀ ਐ, ਤੂੰ ਸਾਡੇ ਵਾਸਤੇ ਮਿੱਠੀਆਂ ਰੋਟੀ ਲਿਆ।
ਸਹੀ ਗੱਲ ਹੈ।
ਮਿੱਠੀਆਂ ਰੋਟੀਆਂ?
ਹਾਂ
ਹਾਂ
ਮਿੱਠੀਆਂ ਰੋਟੀਆਂ ਤਾਂ ਪਰ ਮੈਨੂੰ ਆਂਦੀਆਂ ਹੀ ਨਹੀਂ।
ਲੈ, ਉਹ ਜੋਰੇ ਹੱਦ ਹੋ ਗਈ ਯਾਰ, ਤੂੰ ਮਿੱਠੀਆਂ ਰੋਟੀਆਂ ਭਾਬੀ ਤੋਂ ਬਣਾਉਣੀਆਂ ਸਿੱਖ ਲੈ।
ਇਹ ਵੀ ਕੋਈ ਗੱਲ। ਹਾਂ
ਕੀ ਗੱਲਾਂ ਕਰੀ ਜਾਂਦੇ ਹੋ ਤੁਸੀਂ? ਤੁਹਾਨੂੰ ਨਹੀਂ ਪਤਾ ਦੀਦੀ ਤਾਂ 2 ਦਿਨ ਹੋ ਗਏ ਘਰੇ ਨਹੀਂ ਹੈਗੇ।
ਉਹ ਤੇਰੀ, ਉਹ ਜੋਰੇ ਆ ਫੁੱਫੜ ਦੇ ਵਿਆਹ ਚ ਆਪਾਂ ਤਾਂ ਉਹਨੂੰ ਵੀ ਭੁੱਲ ਗਏ, ਉਹ ਕਿੱਥੇ ਹੋਈ ਐ?
ਓਏ ਹਾਂ ਯਾਰ, ਓ ਯਾਰ ਉਹ ਕਿੱਥੇ ਭੱਗ ਗਈ ਯਾਰ?
ਖਾ ਲੋ ਪੂੜੇ, ਆ ਟੰਗਤਾ ਜਵਾਕ ਨੂੰ ਕੀੜਿਆਂ ਵਾਲੇ ਜੰਡ ਤੇ। ਮੈਨੂੰ ਤਾਂ ਲੱਗਦਾ ਤੁਹਾਡੀਆਂ ਛਾਂਪਾਂ ਛੂਪਾਂ ਕਰਕੇ ਇਕੱਠੀਆਂ ਤਿੱਤਰ ਹੋ ਗਈ ਉਹ।
ਓ ਲੈ ਫੁੱਫੜਾ, ਤੂੰ ਤਾਂ ਉਵੇਂ ਮਰੀ ਜਾਂਦਾ।
ਓਏ ਯਾਰ ਇਹ ਫੁੱਫੜਾ ਨਾ ਐਂ ਕਹਿੰਦਾ ਵੀ ਆਪਦਾ ਬਦਲਾ ਲੈਣ ਦਾ ਮਾਰਾ ਆਪਾਂ ਨੂੰ ਕਹੀ ਜਾਂਦਾ ਵੀ ਐਂ ਬਾਗੀ ਬਾਹ ਬਾਗੀ, ਕਿਤੇ ਨਹੀਂ ਗਈ, ਉਰੀ ਹੋਊਗੀ ਯਾਰ ਉਹ।
ਹਾਂ, ਆਪਾਂ ਨੇ ਇਹਦਾ ਵਿਆਹ ਕਰਾਤਾ ਨਾ।
ਆ ਹੋਊਗੀ ਉਰੇ।
ਹਾਂ ਉਹ ਕਹੀ ਜਾਂਦਾ।
ਗੱਲ ਤਾਂ ਸਹੀ ਆ, ਜੇ ਉਰੇ ਹੁੰਦੇ ਤਾਂ ਆਂਦੇ ਨਾ, 2 ਦਿਨ ਹੋ ਗਏ।
ਓਏ ਚੱਲ ਕੁਛ ਨਹੀਂ ਹੁੰਦਾ, ਚੱਲ ਆ ਜੂਗੀ ਯਾਰ, 2 ਦਿਨਾਂ ਨੂੰ ਆ ਜੂਗੀ, ਉਹਨੇ ਕਿੱਥੇ ਜਾਣਾ ਹੈ। ਲੈ ਐਂ ਕਰੋ ਤੁਸੀਂ ਜਾਓ ਆਪਦਾ ਰੋਟੀਆਂ ਪਕਾ ਕੇ ਲੈ ਕੇ ਆਓ ਸਾਡੇ ਵਾਸਤੇ।
ਤੇ ਮਿੱਠੀਆਂ ਮੁੱਠੀਆਂ ਤਾਂ ਨਹੀਂ ਬਣਦੀਆਂ, ਮੈਂ ਤਾਂ ਸਿੰਪਲ ਰੋਟੀ ਬਣਾ ਦੂੰਗੀ।
ਹਾਂ
ਓਏ ਜਿਹੜੀਆਂ ਬਣਦੀਆਂ ਨੇ ਉਹ ਬਣਾ ਦੇ, ਭੁੱਖ ਨਾਲ ਤਾਂ ਅਸੀਂ ਔਖੇ ਹੋ ਰਹੇ ਹਾਂ।
ਤੇ ਤੁਹਾਡੇ ਵਾਸਤੇ ਕੀ ਬਣਾਵਾਂ ਜੀ?
ਉਹ ਐਂ ਕਰ, ਇਹਨੂੰ ਖੀਰ ਵਾਲੀ ਪਸੰਦ ਐ, ਤੂੰ ਇਹਦੇ ਵਾਸਤੇ ਖੀਰ ਬਣਾ ਲਈ।
ਤਾਂ ਬੋਲ ਕੇ ਵੀ ਨਹੀਂ ਦੱਸ ਸਕਦੇ।
ਚਲੋ ਜਾਓ।
ਉਹ ਚੱਲ ਜਾਓ ਜਾਓ ਜਾਓ। ਓਏ ਓਏ ਫੁੱਫੜ ਦੇ ਤਾਂ ਕੀੜੇ ਮਰੇ ਪਏ ਨੇ, ਜਗਾ ਮਾੜੇ ਮੋਟੇ ਕੀੜੇ।
ਹਾਂ ਅੱਛਾ ਸਮਝ ਗਿਆ ਮੈਂ, ਬਸ ਆਇਆ ਇੱਕ ਮਿੰਟ ਚ।
ਹਾਂ ਲੈ ਸਮਾਨ। ਉਹ ਫੁੱਫੜਾ, ਉਹ ਤੂੰ ਐ ਕਿਵੇਂ ਮੁਰਝਾਇਆ ਜਾ ਪਿਆ? ਮਾੜਾ ਮੋਟਾ ਖੁਸ਼ ਖਸ਼ ਰਿਹਾ ਕਰ, ਲੋਕ ਸੁੱਖਾਂ ਸੁੱਖਦੇ ਨੇ ਆਦਣਾ ਵਾਸਤੇ।
ਖੁਸ਼ ਰਹਿਣ ਦਿੰਦੇ ਹੋ ਤੁਸੀਂ?
ਹਾਂ
ਖੁਸ਼ ਰਹਿਣ ਵਾਲਾ ਕੰਮ ਕਰਿਆ ਤੁਸੀਂ? ਕਿਹੜੇ ਕਿੱਤੇ ਲਾਤਾ ਮੈਂ ਇੱਥੇ।
ਉਹ ਲੈ ਜੋਰੇ,
ਓਏ ਲਿਆ ਲਿਆ ਲਿਆ, ਉਹ ਆ ਜਾ, ਬਹਿ ਜਾ ਬਹਿ ਜਾ ਹਿੰਮਤ ਨਾਲ।
ਆ ਕਰੀਏ ਨਾ ਚੱਜ ਦੀ ਗੱਲ ਕੋਈ। ਲਿਆ ਲਿਆ ਲਿਆ, ਤੂੰ ਫੜਾ। ਓਏ ਆ ਵੀ ਫੜਾ ਦੇ।
ਉਹ ਪਾਣੀ ਦਾ ਪਾ ਲੈ ਫੁੱਫੜਾ।
ਪਾਣੀ ਪਾ।
ਉਹ ਲੈ
ਆ ਵਿਗਿਆਨੀ ਜੀ ਕਹਿੰਦੇ ਹੁੰਦੇ ਨੇ ਵੀ 33% ਪਾਣੀ ਅੰਦਰੇ ਹੁੰਦਾ ਹੈ। ਆਪੇ ਮਿਕਸ ਮੁਕਸ ਹੋਈ ਜਾਊ।
ਉਹ ਬਸ ਬਸ, ਜਾ ਜਾ।
ਉਹ ਤੂੰ ਛੱਡ ਦੇ।
ਪੀ ਲੈਣ ਦੇ ਯਾਰ ਇਹਨੂੰ ਭੁੱਖੇ ਨੂੰ, ਪੀ ਲੈਣ ਦੇ, ਪੀ ਲੈਣ ਦੇ।
ਉਹ ਫੁੱਫੜਾ, ਅੱਜ ਤਾਂ ਤੇਰੀ ਕਾਟੋ ਫੁੱਲਾਂ ਤੇ ਹੋਊਗੀ ਫਿਰ।
ਮੇਰੇ ਯਾਰ, ਉਹੀ ਤਾਂ ਉਹ ਆਹ ਬੌਲੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਓਏ ਨਹੀਂ ਫੁੱਫੜਾ, ਓਏ ਅੱਜ ਤਾਂ ਓਏ ਅੱਜ ਤਾਂ ਸਪੈਸ਼ਲ ਰਾਤ ਹੈ ਤੇਰੀ।
ਪਾ ਦੇ ਘੁੱਟ ਹੋਰ। ਉਹ ਮੇਰੇ ਯਾਰ ਨਾ।
ਓਏ ਲੈ, ਉਹਦਾ ਊਂ ਹੀ ਡਰੀ ਜਾਂਦਾ ਯਾਰ। ਕੋਈ ਬੰਦਾ ਯਾਰ ਇਹ।
ਜੋਰੇ, ਇਹ ਤਾਂ ਊਈਂ ਨਾ ਇਹ ਤਾਂ ਊਈਂ ਨਾ ਨੁੱਕਰ ਕਰੀ ਜਾਂਦਾ ਹੈ। ਲੋਕ ਤਾਂ ਤਰਸਦੇ ਨੇ ਅੱਜ ਦੀ ਰਾਤ ਨੂੰ, ਸੁੱਖਾਂ ਸੁੱਖਦੇ ਨੇ।
ਓਏ ਤਾਂ ਪਤਾ ਨਹੀਂ ਕੀ ਚੱਕਰ ਹੈ। ਓਏ ਫੁੱਫੜਾ, ਫੁੱਫੜਾ, ਉਹ ਕਿਤੇ ਚਾਦਰਾ ਜਿਹਾ ਵਿਛਾ ਕੇ ਨਾ ਇੱਥੇ ਹੀ ਨਾ ਲੰਮਾ ਪੈ ਜੀ। ਟਾਈਮ ਹੋ ਗਿਆ, ਜਾ ਅੰਦਰ ਜਾ।
ਆ ਬੋਤਲ ਫੜਾ ਮੈਨੂੰ।
ਓਏ ਉਹ ਫੁੱਫੜਾ, ਤੂੰ ਜ਼ਿਆਦੇ ਨਾ ਹੁਣ ਝੁਲਸੀ ਜਾਈਂ।
ਬਸ ਤੁਸੀਂ ਜਾਓ, ਮੈਂ ਆਪੇ ਆ ਜੂ।
ਓਏ ਐ ਕਰ, ਆਪਾਂ ਆ ਯਾਰ ਰੋਟੀ ਰੂਟੀ ਖਾਈਏ ਯਾਰ।
ਚੱਲ ਯਾਰ।
ਹੁਣ ਜ਼ਿਆਦੇ ਨਾ ਝੁਲਸੀ ਜਾਈਂ, ਆ ਜੀ ਹਿੰਮਤ ਨਾਲ।
ਬੁਢਲਾਡੇ ਵਾਲਿਆ, ਇਹ ਤਾਂ ਜਵਾਕਾਂ ਵਾਲੀਆਂ ਗੱਲਾਂ ਲਾ ਕੇ ਕਰਨ। ਤੂੰ ਕੀ ਕਰੇਂ? ਮੈਂ ਨਹੀਂ ਅੰਦਰ ਅੰਦਰ ਜਾਂਦਾ, ਡਰ ਲੱਗਦਾ ਮੈਨੂੰ ਤਾਂ, ਮੈਨੂੰ ਤਾਂ ਡਰ ਲੱਗਦਾ ਹੈ। ਨਾ, ਮੈਂ ਨਹੀਂ ਜਾਂਦਾ ਅੰਦਰ। ਐਂ ਕਰ, ਆਪਦਾ ਬੋਰੀ ਬਿਸਤਰਾ ਚੱਕ, ਟਿੱਬੇ ਚੱਲ। ਆ ਬੋਤਲ ਜੀ ਵੀ ਨਾਲ ਲੈ ਲੈਨੇ ਆ।